ਤੇ ਮੇਰੇ ਸਾਹਿਤਕਾਰ ਦੋਸਤੋ, ਮੇਰੀਆਂ ਭੈਣੋ, ਬੱਚਿਓ, ਔਰਤ ਦੇ ਮਸਲੇ ਅਨੇਕ ਨੇ, ਬੇਸ਼ੁਮਾਰ। ਔਰਤ ਨਾਲ ਜਨਮ ਤੋਂ ਹੀ ਵਿਤਕਰਾ ਹੁੰਦਾ ਆਇਆ। ਉਹ ਕਮਿਊਨ ਦਾ ਸਮਾਂ ਸੀ ਬਹੁਤ ਮੁੱਢਲਾ, ਜਦੋਂ ਔਰਤ ਹੀ ਸਮਾਜ ਦੀ ਪ੍ਰਧਾਨ ਹੁੰਦੀ ਸੀ, ਪਰ ਸਹਿਜੇ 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 ਮਰਦ ਪ੍ਰਧਾਨ ਹੁੰਦਾ ਗਿਆ ਤੇ ਅੱਜ ਸਾਡਾ ਸਮਾਜ ਮਰਦ ਪ੍ਰਧਾਨ ਹੈ। ਅੱਜ ਸਾਰੀ ਸਰਦਾਰੀ ਮਰਦਾਂ ਦੀ ਆ, ਜੈ ਕਿਉਂਕਿ ਜਾਇਦਾਦ ਹੀ ਮਰਦਾਂ ਦੀ ਬਣਦੀ ਆ। ਜਿਹਦੇ ਕੋਲ ਜਾਇਦਾਦ ਆ, ਪੈਸਾ ਹੀ ਨਹੀਂ ਗਾ, ਉਹਨੇ ਪ੍ਰਧਾ- ਕਾਹਦੀ ਕਰਨੀ ਸਰਦਾਰੀ? ਇਹਦੀ ਸਰੀਰਕ ਬਣਤਰ ਦਾ ਫਾਇਦਾ ਉਠਾ ਕੇ, ਉਹਦੀ ਸਰੀਰਕ ਕਮਜ਼ੋਰੀ ਦਾ ਫਾਇਦਾ ਉਠਾ ਕੇ ਮਰਦ ਹਮੇਸ਼ਾ ਇਸ 'ਤੇ ਜ਼ੁਲਮ ਕਰਦਾ ਆਇਆ। ਅਸੀਂ ਕਹਿਣ ਨੂੰ ਇਹ ਠੀਕ ਆ ਗੱਲ ਵੀ ਖਾਸ ਕਰਕੇ ਹਿੰਦੂ ਧਰਮ ਗ੍ਰੰਥਾਂ ਵਿੱਚ ਸਾਰਿਆਂ ਵਿੱਚ ਹੀ ਔਰਤ ਨਾਲ ਬਹੁਤ ਜ਼ਿਆਦਤੀ ਆ ਉਹਦੇ 'ਚ ਲਿਖੀ ਗਈ। ਔਰਤ ਨੂੰ ਕੋਈ ਉਹਦੇ ਵਿੱਚ ਇਨਸਾਫ ਨਹੀਂ ਦਿੱਤਾ ਗਿਆ, ਉਹਨੂੰ ਮਰਦ ਦੀ ਅਧੀਨ ਤੇ ਮਰਦ ਦੀ ਸੇਵਾਦਾਰ ਬਣਾ ਕੇ ਪੇਸ਼ ਕੀਤਾ ਗਿਆ ਸਾਰਿਆਂ ਵਿੱਚ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਨਾਨਕ ਭਗਤੀ ਲਹਿਰ ਨੇ, ਗੁਰੂ ਨਾਨਕ ਦੇਵ ਜੀ ਨੇ ਔਰਤ ਦਾ ਰੁਤਬਾ ਉੱਚਾ ਕੀਤਾ। ਪਰ ਇਹ ਕਹਿਣ ਨੂੰ ਠੀਕ ਆ ਵੀ ਬਾਬੇ ਨਾਨਕ ਨੇ ਕਿਹਾ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਅਸੀਂ ਬਹੁਤ ਉਦਾਹਰਨਾਂ ਦਿੰਦੇ ਹਾਂ, ਪਰ ਆਹ ਥੋੜ੍ਹਾ ਜਿਹਾ ਸਮਾਂ ਦੇਖੋ, ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸਾਂ, ਔਰਤ ਨੂੰ ਕਿਤੇ ਆਜ਼ਾਦੀ ਹੈਗੀ ਸੀ? ਥੋੜ੍ਹਾ ਜਿਹਾ ਚਿਰ ਪਹਿਲਾਂ ਤਾਂ ਉਹ ਚਲੋ ਹਿੰਦੂ ਸਮਾਜ ਵਿੱਚ ਹੈਗਾ ਸੀ ਇਸ ਤਰ੍ਹਾਂ, ਸਾਡੇ ਪੰਜਾਬ ਵਿੱਚ ਘੱਟ ਸੀ, ਐ ਨਹੀਂ ਸੀ ਵੀ ਔਰਤ ਨੂੰ ਨਾਲ ਜੀਂਦਾ ਹੀ ਸਾੜ ਦਿਓ, ਮਰਦ ਸੜ ਗਿਆ, ਮਰ ਗਿਆ, ਨਾਲ ਹੀ ਸਾੜ ਦਿਓ ਇਹਨੂੰ, ਉਹ ਚੀਕਾਂ ਮਾਰੇ, ਦੁਹਾਈਆਂ ਦਵੇ, ਕਈ ਕੁਛ ਹੋਵੇ। ਮੈਂ ਲਾਹੌਰ ਗਿਆ, ਮਹਾਰਾਜਾ ਰਣਜੀਤ ਸਿੰਘ ਦੀ ਸਮਾਧ 'ਤੇ ਲਿਖਿਆ ਵੀ ਆਹ ਚੌਦਾਂ ਜਿਹੜੀਆਂ ਸੀਗੀਆਂ ਉਹਦੀਆਂ ਰਾਣੀਆਂ ਨਾਲ ਹੀ ਸ਼ਹੀਦ ਕੀਤੀਆਂ ਗਈਆਂ ਸੀ। ਉਹ ਸਿੱਖ ਸਮਾਜ ਸੀ ਸਾਡਾ, ਉਦੋਂ ਗੁਰੂ ਗ੍ਰੰਥ ਸਾਹਿਬ ਸਾਡੇ ਬੜੀ ਪਰ ਹੈਗਾ ਸੀ, ਪ੍ਰਚਲਿਤ ਸੀ। ਬਾਬਾ ਨਾਨਕ ਦੀ ਬਾਣੀ ਉਦੋਂ ਕਿੱਥੇ ਗਈ? ਪਰ ਹੁਣ ਵੀ ਅੱਜ ਜਦੋਂ ਭਰੂਣ ਹੱਤਿਆ, ਮੈਂ ਮੇਰੇ ਨਾਲ ਇੱਕ ਬਹਿਸ ਹੋਈ ਤੇ ਮੈਂ ਲਿਖਿਆ ਸੀ ਇੱਕ ਆਰਟੀਕਲ 'ਚ ਵੀ ਭਰੂਣ ਹੱਤਿਆ ਵਿੱਚ ਅੰਮ੍ਰਿਤਧਾਰੀ ਸਿੱਖਾਂ ਦਾ ਦੀ ਗਿਣਤੀ ਬਹੁਤੀ ਆ ਸਮਾਜ 'ਚ। ਇਹ ਸੱਚ ਸੀਗਾ, ਬਿਲਕੁਲ ਸੱਚ। ਫਿਰ ਅਸੀਂ ਕਹੀਏ ਵੀ ਬਾਬੇ ਨਾਨਕ ਦੀ ਬਾਣੀ ਲਾਗੂ ਹੋ ਗਈ ਆ ਕਿਤੇ? ਭਾਵੇਂ ਆਧੁਨਿਕ ਆਧੁਨਿਕ ਧਰਮ ਆਏ, ਔਰਤ ਨੂੰ ਆਜ਼ਾਦੀ ਬਖਸ਼ਦਾ, ਔਰਤ ਦੀ ਆਜ਼ਾਦੀ ਦਿੱਤੀ ਵੀ ਆ ਬਹੁਤ ਸਾਰੀ ਇਸ ਧਰਮ ਨੇ ਆ ਕੇ, ਪਰ ਉਹ ਲਾਗੂ ਨਹੀਂ ਹੋਈ।
ਮੈਂ ਇੱਕ ਵਾਰੀ ਬਹਿਸ ਵਿੱਚ ਡਿਆ ਸੀ ਕਰਨ ਵੀ ਜੇ ਸਰਕਾਰ ਚਾਹੁੰਦੀ ਆ ਭਰੂਣ ਹੱਤਿਆ ਖਤਮ ਹੋਵੇ, ਘਟ ਜਾਵੇ, ਜੇ ਸੌ ਪਿੱਛੇ ਅੱਸੀ ਲੜਕੀਆਂ ਰਹਿ ਗਈਆਂ, ਪਹਿਲਾਂ ਇਕਹੱਤਰ ਰਹਿ ਗਈਆਂ ਸੀ, ਹੁਣ ਬਿਆਸੀ ਆ ਗਏ, ਤਿਰਾਸੀ ਆ, ਸੌ ਪਿੱਛੇ ਔਰਤਾਂ ਦੀ ਗਿਣਤੀ ਜੇ ਵਧਾਉਣਾ ਚਾਹੁੰਦੇ ਆ ਸੱਚਮੁੱਚ, ਜੇ ਭਰੂਣ ਹੱਤਿਆ ਖਤਮ ਕਰਨੀ ਚਾਹੁੰਦੀ ਹੈ ਸਰਕਾਰ, ਜੇ ਸਿੰਸੀਅਰ ਹੋਵੇ, ਚਾਹੇ ਕਾਂਗਰਸ ਸਰਕਾਰ ਜਾਂ ਇਹ ਸਰਕਾਰ, ਕੋਈ ਸਰਕਾਰ ਵੀ, ਤਾਂ ਫਿਰ ਇੱਕ ਗੱਲ ਕਰੇ ਵੀ ਔਰਤ ਜੰਮ, ਬੱਚਾ ਜੰਮਦਾ ਸਾਰੀ ਔਰਤ ਦੀ ਬਈ ਇੰਨੀ ਪੈਨਸ਼ਨ ਲੱਗ ਜਾਊ, ਉਹਦੇ ਮਾਪਿਆਂ ਨੂੰ ਇੰਨੇ ਪੈਸੇ ਮਿਲਣਗੇ, ਅਸੀਂ ਗਰੰਟੀ ਕਰਨੇ ਆ ਵੀ ਕੁੜੀਆਂ ਨੂੰ ਨੌਕਰੀ ਦੀ ਨੌਕਰੀ ਜ਼ਰੂਰ ਦਿੱਤੀ ਜਾਊਗੀ। ਫਿਰ ਮੈਂ ਕਹਿੰਦਾ ਸਾਡੇ ਮਾਪੇ ਜਿਹੜੇ ਆ ਕਦੀ ਕਦੀ ਵੀ ਕਿਸੇ ਕੁੜੀ ਨੂੰ ਨਾ ਮਾਰ ਲਓ। ਜਾਇਦਾਦ ਦੀ ਬਰਾਬਰੀ ਦਾ ਹੱਕ ਸੰਵਿਧਾਨ ਦਿੰਦਾ ਸਾਨੂੰ, ਬਰਾਬਰਤਾ ਦਾ ਸੰਵਿਧਾਨ ਹੱਕ ਦਿੱਤਾ ਦਿੰਦਾ, ਲਾਗੂ ਕਿੱਥੇ ਆ? ਉਦਾਹਰਣਾਂ ਅਨੇਕਾਂ ਨੇ, ਅਨੇਕਾਂ ਉਦਾਹਰਣਾਂ। ਜੇ B J P R S S I ਆ, ਉਦੋਂ ਦਾ ਉਹਨਾਂ ਨੇ ਸ਼ੁਰੂ ਤੋਂ ਹੀ, ਬੜ ਪਹਿਲਾਂ ਤੋਂ ਹੀ ਉਹਨਾਂ ਨੇ ਮਨੂ ਸਿਮਰਤੀ ਲਾਗੂ ਕੀਤੀ ਆ ਤੇ ਡਟ ਕੇ ਮਨੂ ਸਿਮਰਤੀ ਲਾਗੂ ਕਰਨੀ ਆ। ਆ ਕੁੜੀ ਕਠੂਏ ਵਾਲੀ ਜਦੋਂ ਅੱਠ ਸਾਲ ਦੀ ਕੁੜੀ ਨਾਲ ਰੇਪ ਹੋਇਆ, ਮਾਰਿਆ, ਉੱਥੋਂ ਦੇ ਵਕੀਲਾਂ ਨੇ ਉਹਨਾਂ ਮੁੰਡਿਆਂ ਦੇ ਹੱਕ 'ਚ ਜਲੂਸ ਕੱਢਿਆ। ਉਹਨਾਂ ਮੁੰਡਿਆਂ ਨੂੰ ਬਚਾਉਣ ਲਈ ਬੀਜੇਪੀ ਦੇ ਦਿਨ ਰਾਤ ਇੱਕ ਕਰ ਛੱਡਿਆ। ਬੀਜੇਪੀ ਦੇ ਆਗੂਆਂ ਨੇ ਉਹਨਾਂ ਨੂੰ ਹੀਰੋ ਬਣਾਇਆ, ਉਹਨਾਂ ਨੂੰ ਹਾਰ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ। ਬਿਲਕਿਸ ਬਾਨੋ ਦੇ ਬਾਰੇ ਗੱਲ ਆ ਗਈ ਆ, ਉਹ ਵੀ ਸਨਮਾਨਿਤ ਕੀਤੇ। ਅੱਜ ਜਿਹੜਾ ਸ਼ਹੀਨ ਬਾਗ ਦਾ ਮੋਰਚਾ ਸੀ, ਉਸ ਮੌਕੇ ਦੇ ਉੱਤੇ ਉਹ ਸਾਡਾ ਕੇਂਦਰੀ ਮੰਤਰੀ ਕਹਿ ਰਿਹਾ ਵੀ ਦੇਸ਼ ਕੇ ਗੱਦਾਰੋਂ ਕੋ ਗੋਲੀ ਮਾਰੋ ਸਾਲੋਂ ਕੋ। ਜੱਜ ਨੇ ਕਹਿ ਤਾ ਵੀ ਇਹ ਜਿਹੜਾ ਨਾ ਇਹ ਅਪਰਾਧੀ, ਇਹਨੂੰ ਫੌਰੀ ਤੌਰ ਦੇ ਉੱਤੇ ਇਹਦੇ ਖਿਲਾਫ ਐਫ ਆਈ ਆਰ ਦਰਜ ਕਰੋ। ਉਸ ਜੱਜ ਦੀ ਅਗਲੇ ਦਿਨ ਹੀ ਬਦਲੀ Chandigarh ਹੋ ਗਈ ਸੀ, ਕਿਸੇ ਨੇ ਨਹੀਂ ਗੌਲਿਆ। ਉਹਨੂੰ ਪ੍ਰਮੋਟ ਕਰਕੇ ਮੰਤਰੀ ਬਣਾਤਾ, ਉਦੋਂ ਮੰਤਰੀ ਨਹੀਂ ਸੀ, ਐਮ ਪੀ ਸੀ ਸਿਰਫ। ਬਹੁਤ ਆ ਸਬਰੀਮਾਲਾ ਦਾ ਮੰਦਰ ਆ, ਕਿਆ ਵਿਤਕਰਾ ਯਾਰ, ਕੈਸਾ ਵਿਤਕਰਾ ਔਰਤ ਦਾ ਹੋ ਰਿਹਾ? ਕੀ ਉਹਦਾ ਗੁਨਾਹ ਵਾ? ਉਹਦੀ ਮਾਸਿਕ ਧਰਮ ਆਉਣਾ ਗੁਨਾਹ ਵਾ ਔਰਤ ਦਾ? ਨਹੀਂ ਜੀ, ਉਹ ਉੱਥੇ ਨਹੀਂ ਜਾ ਸਕਦੀਆਂ। ਤੇ ਉਸ ਵੇਲੇ ਸ਼ਾਹ ਕਹਿ ਰਿਹਾ, ਜਦੋਂ ਸੁਪਰੀਮ ਕੋਰਟ ਨੇ ਕਿਹਾ ਨਹੀਂ ਜਾ ਸਕਦੀਆਂ ਨੇ, ਤੇ ਅਮਿਤ ਸ਼ਾਹ ਨੇ ਕਿਹਾ ਸਰ ਕੋਰਟਾਂ ਨੂੰ ਉਹ ਫੈਸਲੇ ਨਹੀਂ ਲਾਗੂ ਕਰਨੇ ਚਾਹੀਦੇ ਜੋ ਲਾਗੂ, ਉਹ ਫੈਸਲੇ ਨਹੀਂ ਦੇਣੇ ਚਾਹੀਦੇ ਜੋ ਲਾਗੂ ਨਹੀਂ ਹੋ ਸਕਦੇ। ਨਾਲ ਹੀ ਇਹ ਵੀ ਕਹਿ ਦਿੱਤਾ ਵੀ ਇਹ ਜਿਹੜੇ ਨੇ ਆਸਥਾ ਨੂੰ ਸਾਹਮਣੇ ਰੱਖ ਕੇ ਫੈਸਲੇ ਦੇਣੇ ਚਾਹੀਦੇ ਆ। ਇਸ ਤਰੀਕੇ ਨਾਲ ਇਹ ਸਾਰਾ ਕੁਛ ਬਹੁਤ ਕੁਛ ਗਲਤ ਹੋ ਰਿਹਾ, ਬਹੁਤ ਕੁਛ ਬਹੁਤ ਕੁਛ ਗਲਤ ਹੋਣਾ। ਲੈ ਆਰਥਿਕ ਤੌਰ 'ਤੇ ਸਾਡੀਆਂ ਮਿਡ ਡੇ ਮੀਲ, ਅੱਜ ਜਿਹੜਾ ਸਰਬ ਸਿੱਖਿਆ ਅਭਿਆਨ ਆਇਆ, ਇਸ ਨੇ ਔਰਤ ਦਾ ਤੇ ਬਹੁਤਾ ਹੀ ਗਰਕ ਕਰ ਛੱਡਿਆ।
ਦਾ ਸਿੱਖਿਆ ਦੇ ਮਹਿਕਮੇ 'ਚ ਵੀ, ਦੂਜਾ ਜਿੱਥੇ ਜਿੱਥੇ ਵੀ ਦਖਲ ਦਿੱਤਾ, ਚਾਹੇ ਉਹ ਹੈਲਥ ਕਾਰਪੋਰੇਸ਼ਨ ਜਾਂ ਦੂਸਰਾ ਦਿੱਤਾ ਐਨ ਆਰ ਐਚ ਐਮ, ਇਹਦੇ ਵਿੱਚ ਉਹਨਾਂ ਨੇ ਇੰਨੀ ਘੱਟ ਤਨਖਾਹ ਤੇ ਸਾਰੇ ਸਰਕਾਰ, ਕੇਂਦਰ ਸਰਕਾਰ ਨੇ ਠੇਕੇ ਤੇ ਰੱਖੇ ਮੁਲਾਜ਼ਮ ਪੰਜ ਪੰਜ ਹਜ਼ਾਰ 'ਚ, ਚਾਰ ਚਾਰ ਹਜ਼ਾਰ ਦੇ ਵਿੱਚ ਸਿੱਖਿਆ ਕਰਮੀਆਂ ਦੇ ਨਾਂ ਦੇ ਉੱਤੇ। ਇਸ ਤਰ੍ਹਾਂ ਸਟਾਫ ਨਰਸਾਂ, ਹੋਰ ਬਹੁਤ ਸਟਾਫ ਇਸ ਤਰ੍ਹਾਂ ਰੱਖਿਆ ਜਿਹਦੀ ਪੈਂਤੀ ਪਰਸੈਂਟ ਸਰਕਾਰ, ਸਟੇਟ ਗੌਰਮੈਂਟ ਤਨਖਾਹ ਦੇਣੀ ਸੀ, ਬਾਕੀ ਸੈਂਟਰ ਨੇ ਦੇਣੀ ਸੀ। ਅੱਜ ਵੀ ਆ ਬੜੀਆਂ ਲੜੀਆਂ, ਬਹੁਤ ਲੜੀਆਂ ਜਿਹੜੀਆਂ ਆ ਹੈਗੀਆਂ ਨੇ ਮਿਡ ਡੇ ਮੀਲ ਵਾਲੀਆਂ, ਸਾਰਾ ਦਿਨ ਰੋਟੀਆਂ ਪਕਾਉਂਦੀਆਂ, ਮੁੜ ਕੇ ਸ- ਬਰਤਨ ਵੀ ਸਾਫ਼ ਕਰਦੀਆਂ, ਮਾਸਟਰਾਂ ਦੀਆਂ ਰੋਟੀਆਂ ਪਕਾਉਂਦੀਆਂ, ਤੇ ਉਹਨਾਂ ਨੂੰ ਸਿਰਫ ਪਹਿਲਾਂ ਤਾਂ ਮਿਲਦਾ ਸੀ ਤੇਤੀ ਰੁਪਏ ਦਿਹਾੜੀ, ਬੜੀਆਂ ਲੜ ਕੇ ਹੁਣ ਸੌ ਰੁਪਈਆ ਦਿਹਾੜੀ ਆ। ਕੀ ਸੌ ਰੁਪਈਆ ਦਿਹਾੜੀ ਵਾਜਬ ਹੈਗੀ ਆ ਇੱਕ ਔਰਤ ਲਈ? ਇਹੋ ਹਾਲਤ ਜਿਹੜੀ ਆ ਉਹ ਦੂਜਿਆਂ ਦੀ ਆ ਸਮੁੱਚੇ ਤੌਰ ਤੇ, ਆ ਜਿਹੜੀ ਹੈਲਥ ਮਹਿਕਮੇ 'ਚ ਕੰਮ ਕਰਦੀਆਂ ਨੇ ਜਾਂ ਸੇ- ਜਾਂ ਆਂਗਣਵਾੜੀ ਵਾਲੀਆਂ ਨੇ। ਇੰਨੀ ਘੱਟ ਜਿਹੜਾ ਜਿਹਦੇ ਕਿਤੇ ਕਿਤੇ ਹਾਲਤ ਵੇਖਿਓ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਿਹੜੀਆਂ ਸਫਾਈ ਮੁ- ਅੱਜ ਕੱਲ੍ਹ ਸਰਕਾਰੀ ਹਸਪਤਾਲਾਂ ਵਿੱਚ ਵੀ ਸਾਰੇ ਥਾਵਾਂ ਦੇ ਉੱਤੇ ਆਊਟਸੋਰਸਿੰਗ ਭਰਤੀ ਸ਼ੁਰੂ ਹੋ ਗਈ ਆ, ਠੇਕੇ ਤੇ ਭਰਤੀ। ਉਹ ਠੇਕੇਦਾਰ ਨੂੰ ਪੈਸੇ ਦਿੰਦੇ ਆ ਤੇ ਉਹ ਵਿੱਚੋਂ ਅੱਧੇ ਖਾਂਦਾ, ਅੱਧੇ ਦਿੰਦਾ, ਤੇ ਜਦੋਂ ਮਰਜ਼ੀ ਨੂੰ ਹਟਾ ਦੇਣਾ ਕਿਸੇ ਨੂੰ। ਸਾਰੀ ਸਾਰੀ ਦਿਹਾੜੀ ਜਨਾਨੀਆਂ, ਕੁ- ਕੁੜੀਆਂ, ਸਾਡੀਆਂ ਧੀਆਂ ਉੱਥੇ ਸਫਾਈ ਕਰਦੀਆਂ, ਜੋ ਕੁਝ ਵਾਪਰਦਾ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਮੁੜ ਕੇ ਉਹਨਾਂ ਨੂੰ ਤਨਖਾਹ ਸਿਰਫ ਤਿੰਨ ਹਜ਼ਾਰ, ਚਾਰ ਹਜ਼ਾਰ, ਦੋ ਦੋ ਤਿੰਨ ਤਿੰਨ ਵਾਰੀ ਪੋਚਾ ਲਾਉਂਦੇ ਰਹਿੰਦੀਆਂ। ਕੈਸੀ ਹਾਲਤ ਹੋ ਗਈ ਸਾਡੀ ਇਹ। ਔਰਤ ਕੀ ਕਰੇ ਔਰਤ? ਆਫਟਰ ਆਲ ਸਾਡਾ ਹੋਵੇ ਕਿੱਦਾਂ ਇਹ ਔਰਤ ਸੁਧਾਰ ਕਿੱਦਾਂ ਹੋਵੇ, ਆਜ਼ਾਦੀ ਕਿੱਦਾਂ ਮਿਲੇ ਸਾਨੂੰ? ਅਸੀਂ ਕਹਿਣ ਨੂੰ ਠੀਕ ਆ, ਹੱਥ ਖੜੇ ਕਰਤੇ, ਭਾਵੇਂ ਦਸ ਪਰਸੈਂਟ ਨੇ ਕੀਤੇ ਸਹੀ, ਭਈ ਅਸੀਂ ਘਰਾਂ ਦੇ ਵਿੱਚ ਔਰਤਾਂ ਨੂੰ, ਕੋਈ ਬਹੁਤ ਥੋੜ੍ਹੇ ਨੇ ਜਿਹੜੇ ਘਰ ਆ ਕੇ ਦੋਵੇਂ ਦੋਵੇਂ ਜੀ ਨੌਕਰੀ ਕਰਦੇ, ਘਰ ਆ ਕੇ ਮਰਦ ਕੰਮ ਨਹੀਂ ਕਰਦਾ ਰਸੋਈ ਦੇ ਵਿੱਚ। ਇਹ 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 ਕੌੜੀ ਸੱਚਾਈ ਆ। ਤੇ ਜਿਹੜੀ ਨੌਕਰੀ ਉਹ ਨੌਕਰੀ ਕਰਦੀ ਲੜਕੀ ਆ, ਉਹਨੂੰ ਹੀ ਆਣ ਕੇ ਰਸੋਈ 'ਚ ਕੰਮ ਕਰਨਾ ਪੈਂਦਾ ਸਾਰਾ, ਸਾਰੇ ਕੰਮ ਉਹ ਕਰਦੀ ਆ। ਇਸ ਤਰੀਕੇ ਨਾਲ ਸਮਾਜ ਦਾ ਸਮਾਜ ਦਾ ਜਿਹੜਾ ਵਿਤਕਰਾ ਵਾ, ਧਰਮ ਨੂੰ ਹਮੇਸ਼ਾ ਸਨੱਭ ਕਰਦਾ ਆ। ਕੱਟੜ ਧਰਮ, ਧਾਰਮਿਕ ਕੱਟੜਤਾ, ਧਰਮ ਨਹੀਂ ਧਾਰਮਿਕ ਕੱਟੜਤਾ। ਇੱਥੇ ਜਦੋਂ ਆ ਖਾਲਿਸਤਾਨ ਦੀ ਲਹਿਰ ਚੱਲੀ ਅੱਤਵਾਦ ਦੀ, ਔਰਤਾਂ ਲਈ ਕਹਿ ਤਾ ਵੀ ਆਹ ਤੁਹਾਡੇ ਤੇ ਪਾਬੰਦੀਆਂ ਨੇ। ਕਿਉਂ ਪਾਬੰਦੀਆਂ? ਈਰਾਨ ਵਿੱਚ ਬੁਰਕੇ ਦੀ ਗੱਲ, ਉਹ ਲੜ ਰਹੀਆਂ ਵੀ ਬੁਰਕਾ ਨਹੀਂ ਪਾਉਣਾ, ਪਰ ਉਹ ਉਹ ਉਹਨਾਂ ਨੂੰ ਉਹਨਾਂ ਦਾ ਜੋ ਮਾਰਿਆ, ਜਿੱਦਾਂ ਕਤਲ ਕੀਤਾ ਤੇ ਜੋ ਕੁਝ ਵਾਪਰ ਰਿਹਾ ਸਾਰਿਆਂ ਨੂੰ ਪਤਾ। ਅਫਗਾਨਿਸਤਾਨ ਵਿੱਚ ਆਹ ਚਾਰ ਚਫੇਰੇ ਔਰਤਾਂ ਨੂੰ ਆਜ਼ਾਦੀ ਨਹੀਂ ਵੀ ਤੁਸੀਂ ਸਕੂਲੇ ਵੀ ਨਹੀਂ ਜਾ ਸਕਦੀਆਂ, ਪੜ੍ਹਾਈ ਦੀ ਵੀ ਆਜ਼ਾਦੀ ਹੈ ਨਹੀਂ ਗੀ। ਹੱਲ ਕਿੱਦਾਂ ਹੋਵੇ? ਸਮਾਂ ਥੋੜ੍ਹਾ, ਇੱਕੋ ਹੱਲ ਵਾ, ਅਸੀਂ ਮਰਦ ਕੀ ਕਰ ਸਕਦੇ ਹਾਂ? ਇਹ ਨਹੀਂ ਵੀ ਔਰਤਾਂ ਔਰਤਾਂ ਦੀ ਲੜਾਈ ਲੜਨ। ਗੱਲ ਤਾਂ ਠੀਕ ਆ, ਸ਼ਬਨਮ ਨੇ ਕਿਹਾ, ਢਿੱਲੋਂ ਨੇ ਵੀ ਕਿਹਾ, ਠੀਕ ਗੱਲ ਹੋਏ। ਮਰਦ ਉਹਨਾਂ ਦੀ ਆਰਗੇਨਾਈਜੇਸ਼ਨ ਬਣਾਵੇ, ਜਥੇਬੰਦੀ ਬਣਾ ਕੇ ਦਵੇ, ਯਤਨ ਕਰੇ, ਨਾਲ ਅਗਵਾਈ ਵੀ ਕਰੇ, ਜਿੱਥੇ ਤੱਕ ਜਾ ਸਕਦਾ ਨਾਲ ਜਾਵੇ, ਔਰਤਾਂ ਨੂੰ ਹਰ ਮੌਕਾ ਦੇਵੇ। ਕਿਉਂ ਨਾ ਮੌਕਾ ਦਿੱਤਾ ਜਾਵੇ ਉਹਨਾਂ ਨੂੰ? ਉਹਨਾਂ ਨੂੰ ਮੌਕਾ ਦੇ ਕੇ ਅੱਗੇ ਵਧਾਇਆ ਜਾਵੇ ਤੇ ਉਹਨਾਂ ਨੂੰ ਲੜਨ ਦੀ ਜਾਚ ਸਿਖਾਈ ਜਾਵੇ। ਔਰਤਾਂ ਲੜਨ, ਨਾਲ ਮਰਦ ਸਹਾਇਤਾ ਕਰਨ, ਪਰ ਇਹ ਉਹੋ ਹੀ ਕਰਨਗੇ ਜਿਨ੍ਹਾਂ ਦੇ ਸਿਰ 'ਚ ਸੋਚ ਹੋਊਗੀ। ਅਸੀਂ ਸਾਹਿਤਕਾਰ ਕੀ ਕਰ ਸਕਦੇ ਹਾਂ? ਅਸੀਂ ਸਾਹਿਤਕਾਰ ਕੀ ਕਰ ਸਕਦੇ ਹਾਂ? ਅਸੀਂ ਕਵਿਤਾ ਪੜ੍ਹਦੇ ਹਾਂ, ਇੱਕ ਦੂਜੇ ਨੂੰ ਪੜ੍ਹ ਕੇ ਸੁਣਾ ਕੇ ਤੁਰ ਪੈਂਦੇ ਹਾਂ ਸਾਹਿਤ ਸਭਾਵਾਂ ਦੇ ਵਿੱਚ। ਯਾਰੋ, ਕਾਲਜਾਂ ਦੇ ਵਿੱਚ ਜਾ ਕੇ ਸਾਹਿਤ ਸਭਾਵਾਂ ਕਰੋ, ਕਾਲਜਾਂ ਵਿੱਚ ਕਵਿਤਾ ਪੜ੍ਹੋ, ਉਹਨਾਂ ਬੱਚਿਆਂ ਨੂੰ ਉਤਸ਼ਾਹਤ ਕੀਤਾ ਜਾਵੇ ਕਿ ਕੁੜੀਓ ਲਿਖੋ ਕਵਿਤਾ, ਤੁਸੀਂ ਵੀ ਲਿਖੋ, ਤੁਸੀਂ ਸਾਹਿਤ ਨਾਲ ਜੁੜੋ। ਜੇ ਕੁੜੀਆਂ ਵੀ ਸਾਹਿਤ ਨਾਲ ਜੁੜਨਗੀਆਂ, ਆਪਣੀ ਆਜ਼ਾਦੀ ਆਪ ਹਾਸਲ ਕਰਨ ਵਾਸਤੇ, ਆਪਣੇ ਮਸਲੇ ਆਪ ਹੱਲ ਕਰਨ ਵਾਸਤੇ ਅੱਗੇ ਤੁਰਨਗੀਆਂ। ਸੋ ਉਹਨਾਂ ਦੇ ਲਗਾਤਾਰ ਲੜਨ ਦੇ ਬਿਨਾਂ, ਸੰਘਰਸ਼ੀਲ ਹੋਣ ਦੇ ਬਿਨਾਂ ਕੋਈ ਮਸਲਾ ਨਹੀਂ ਹੱਲ ਹੋਇਆ, ਨਾ ਹੋ ਸਕਦਾ। ਥੋੜ੍ਹਾ ਚਿਰ ਪਹਿਲਾਂ ਤੇ ਅਜੇ ਉੱਨੀ ਸੌ ਦਸ ਦੀ ਗੱਲ ਵਾ, ਜਦੋਂ ਔਰਤਾਂ ਨੇ ਬੜੀ ਵੱਡੀ ਹੜਤਾਲ ਕੀਤੀ ਸੀ ਨਿਊਯਾਰਕ ਵਿੱਚ, ਪੰਦਰਾਂ ਹਜ਼ਾਰ ਔਰਤਾਂ ਨੇ, ਤੇ ਉਹਨਾਂ ਦੀ ਮੁੱਖ ਮੰਗ ਨਾਲ ਇਹ ਸੀ ਵੀ ਸਾਨੂੰ ਵੋਟ ਦਾ ਅਧਿਕਾਰ ਵੀ ਦਿਓ। ਅੱਜ ਪਾਰਲੀਮੈਂਟ ਦੇ ਵਿੱਚ ਸਮਾਂ ਬਹੁਤ ਘੱਟ ਗਿਆ, ਪਾਰਲੀਮੈਂਟ 'ਚ ਔਰਤ ਨੂੰ ਕਹਿੰਦੇ ਆ ਅਸੀਂ ਤਾਂ ਨਹੀਂ ਪਾਸ ਹੋਣ ਦੇਣਾ ਕਾਨੂੰਨ ਤੇ ਵਨ ਥਰਡ ਦਾ, ਤੀਹ ਤੇਤੀ ਪਰਸੈਂਟ ਦਾ ਰੈਜ਼ਰਵੇਸ਼ਨ ਦਾ, ਵੀ ਔਰਤ ਦੀ ਜਿਹੜੀ ਉਹਦੇ 'ਚ ਵੀ ਰੈਜ਼ਰਵੇਸ਼ਨ ਦਿਓ। ਉਹ ਔਰਤ ਤੇ ਹੈ ਹੀ ਆਪ ਆਪ ਵਿਕਟਮ ਆ, ਉਹਦੇ ਉਹਨੂੰ ਉਹ ਉਹ ਔਰਤ ਨੂੰ ਇੱਕ ਇੱਕ ਤੀਹ ਤੀਹ ਪਰਸੈਂਟ ਦੇਣਾ, ਇਹਦੇ 'ਚ ਵੀ ਗਾਂਹ ਰੈਜ਼ਰਵੇਸ਼ਨ ਦੇਣੀ ਤੇ ਗੱਲ ਹੈਗੀ ਆ ਕੋਈ? ਇਸ ਕਰਕੇ ਇਹ ਖੇਖਣ ਖੇਡੇ ਜਾ ਰਹੇ ਆ, ਸਰਕਾਰਾਂ ਨੇ ਨਹੀਂ ਕਰਨਾ, ਜੋ ਕਰਨਾ ਅਸੀਂ ਕਰਨਾ ਤੇ ਲੜ ਕੇ ਹੋਣਾ ਵਾ। ਆਓ ਲੜਨ ਵਿੱਚ ਹਰ ਲਗਾਤਾਰ ਯਤਨ ਕਰੀਏ, ਉਹਨਾਂ ਔਰਤਾਂ ਨੂੰ ਸੁਚੇਤ ਕਰਨ ਦੀ, ਔਰਤਾਂ ਨੂੰ ਅੱਗੇ ਤੋਰਨ ਦੀ ਤੇ ਨਾਲ ਸਹਾਇਤਾ ਕਰੀਏ। ਧੰਨਵਾਦ, ਮਿਹਰਬਾਨੀ।